ਮਾਸਟਰ ਕਲੋਨੀ ਮੰਡੀ ਗੋਬਿੰਦਗੜ੍ਹ ਵਿਖੇ ਇੱਕ ਨਿਹੰਗ ਸਿੰਘ ਲਵਲੀ ਵੱਲੋਂ ਤਲਵਾਰ ਨਾਲ ਜਤਿਨ ਤੇ ਹਮਲਾ ਕਰ ਦਿੱਤਾ ਅਤੇ ਉਸ ਦਾ ਗੁੱਟ ਵੱਢ ਦਿੱਤਾ। ਜ਼ਖਮੀ ਜਤਿਨ ਨੂੰ ਗੰਭੀਰ ਹਾਲਤ ਨੂੰ ਦੇਖਦੇ ਹੋਏ ਸੈਕਟਰ 32 ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਸਬ ਇੰਸਪੈਕਟਰ ਧਰਮਪਾਲ ਸਿੰਘ ਨੇ ਕਿਹਾ ਕਿ ਪੁਲਿਸ ਨੇ ਪੀੜਤ ਦਾ ਬਿਆਨ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਚਲੋ ਥੋੜਾ ਬਹੁਤਾ ਕਹਿੰਦਾ ਮੈਂ ਨਸ਼ੇ ਛਡਾਉਣੇ ਆ ਲੋਕਾਂ ਦੇ। ਤੂੰ ਨਸ਼ੇ ਗੁੱਟ ਵੱਢ ਵੱਢ ਕੇ ਛਡਾਏਗਾ ਲੋਕਾਂ ਦੇ?
ਕੌਣ ਸੀਗਾ, ਕਿੰਨੇ ਅੱਛਾ।
ਗੁੱਟ ਵੱਢ ਲਵਲੀ ਹੈ ਜੀ। ਲਵਲੀ, ਲਵਲੀ।
ਗੱਲ ਹੋਈ ਕੀ ਹੈ? ਕੀ ਹੋਇਆ?
ਗੱਲ ਤਾਂ
ਕੀ ਲੱਗਦਾ ਤੁਹਾਡਾ?
ਮੇਰਾ ਮੁੰਡਾ।
ਕੀ ਗੱਲ ਕੀ ਹੋਈ ਹੈ?
ਕੋਈ ਗੱਲ ਨਹੀਂ ਹੋਈ ਹੈਗੀ, ਉਹ ਤਾਂ ਕੰਮ ਤੋਂ ਆ ਰਿਹਾ ਸੀ, ਕੰਮ ਤੋਂ ਆ ਰਿਹਾ ਸੀ। ਉਹਨੂੰ ਉੱਥੇ ਕੱਦਾ ਮੇਰੇ ਮੁੰਡੇ ਨੂੰ ਮਾਰਨ ਨੂੰ ਫਿਰਦਾ ਸੀ।
ਚੁੱਪ ਕਰ ਜਾਓ ਯਾਰ ਵੀਰ।
ਕਹਿੰਦਾ ਮੈਂ ਕੁੱਟੂੰਗਾ, ਮੈਂ ਕੁੱਟੂੰਗਾ, ਮੈਂ ਕੁੱਟੂੰਗਾ। ਅੱਜ ਉਹਨੂੰ ਹੱਥ ਤੇ ਚੜ ਗਿਆ, ਉਹਨੇ ਤਲਵਾਰਾਂ ਨਾਲ।
ਨਸ਼ੇ ਬੰਦ ਕਰਾਉਣੇ ਆ ਕਹਿੰਦਾ ਮੈਂ।
ਹਾਂ।
ਕੀ ਕਾਰਨ ਕੀ ਸੀਗਾ ਜੀ?
ਪਤਾ ਨਹੀਂ ਮੈਨੂੰ ਤਾਂ ਕੁਛ ਵੀ।
ਨਹੀਂ, ਤੁਹਾਡਾ ਜਿਹੜਾ ਬੇਟਾ ਹੈ ਡਰੱਗ ਲੈਂਦਾ ਸੀਗਾ?
ਨਹੀਂ,
ਕੁਛ ਨਹੀਂ ਕਰਦਾ ਸੀ ਜੀ ਉਹ।
ਨਸ਼ੇ ਮਾੜੇ ਮੋਟੇ ਕਰਦਾ
2 ਮਿੰਟ ਲਾਂਭਾ ਹੀ ਦੇ ਕੇ ਗਿਆ। ਅਸੀਂ ਕਹਿ ਰਹੇ ਆਨੇ ਆਏ ਤੇ ਫਿਰ ਜਾ ਕੇ ਉਸਕਾ ਹੱਥ ਹੀ ਵੱਢ ਕੇ ਰੱਖਤਾ ਉਹਨੇ ਮੁੰਡੇ ਦਾ। ਹੁਣ ਤਾਂ ਕੁਝ ਵੀ ਨਹੀਂ ਕਰਦਾ ਉਹ।
ਅੱਛਾ।
ਤੇ ਮੈਂ ਤਾਂ ਉੱਪਰ ਸੇ ਦੇਖਿਆ, 2 ਮਿੰਟ ਹੋ ਕੇ ਲਾਂਭਾ ਦੇ ਕੇ ਗਿਆ, ਜਦ ਨੂੰ ਰੌਲਾ ਪੈ
ਕਹਿ ਰਿਹਾ ਮੈਂ ਉਹਨੂੰ ਮਾਰੂੰਗਾ, ਮੈਂ ਉਹਨੂੰ ਮਾਰੂੰਗਾ।
ਆਹ ਸਾਰਾ ਗਲੀ ਚ ਐਡਾ ਖੂਨ ਹੀ ਖੂਨ ਹੈ।
ਮਾਰ ਹੀ ਦਿੱਤਾ ਉਹਨੂੰ।
ਲੋਕਾਂ ਦੇ ਪੈਸੇ ਖੋਂਦਾ ਹੈ ਜੀ, ਉਹਨੂੰ ਤਾਂ ਕੋਈ ਨਹੀਂ ਪਕੜ ਰਹਾ। ਸਾਡੇ ਮੁੰਡੇ ਦੇ ਹੀ ਮਾਰ।
ਤੇ ਖੜੇ ਸੀ, ਲੜਦੇ ਲੜਦੇ ਆ ਗਏ ਜੀ।
ਕੌਣ ਸੀ?
ਡਰੈਗਨ ਤੇ ਲਵਲੀ ਦੋ ਜਣੇ। ਛੁਡਾਉਂਦੇ ਅਸੀਂ ਗਏ, ਉਹਨੇ ਕਿਰਪਾਨ ਕੱਢ ਲਈ। ਕਿਰਪਾਨ ਅਸੀਂ ਧੱਕੇ ਨਾਲ ਘੁਮਾਤੀ, ਸਾਰੇ ਭੱਜ ਲਏ, ਡਰ ਗਏ, ਉਹਦੇ ਹੱਥ ਤੇ ਵੱਜੀ ਜੀ।
ਕਿਹਦੇ?
ਡਰੈਗਨ ਦੇ ਜੀ, ਕਾਕਾ ਜਿਹਨੂੰ ਕਹਿੰਦੇ ਨੇ ਜੀ।
ਕਿੰਨੇ, ਇੱਕ ਹੱਥ ਤੇ ਵੱਜੀ, ਦੋ ਤੇ?
ਦੋ ਤੇ ਲੱਗੀ ਆ ਮੇਰੇ ਹਿਸਾਬ ਨਾਲ, ਉਹਨੇ ਫੜ ਲਈ ਕਿਰਪਾਨ, ਉੱਤੇ ਵੀ ਲੱਗੀ ਜੀ।
ਕਿੰਨਾ ਕੁ ਵੱਢਿਆ ਗਿਆ?
ਖਾਸਾ ਵੱਢਿਆ ਮੇਰੇ ਹਿਸਾਬ ਨਾਲ, ਗੁੱਟ ਗਿਆ ਮੇਰੇ, ਇੰਨਾ ਕੁ ਲੱਗਦਾ ਜੀ।
ਤੁਸੀਂ ਵੀ ਸੀਗੇ ਨਾਲ, ਕੀ ਗੱਲ ਹੋਈ?
ਇਹ ਵੀ ਸੀ, ਸਾਰਾ ਮਹੱਲਾ ਹੀ ਸੀਗਾ ਜੀ।
ਨਿਕਲੇ ਜੀ ਕਿਰਾਏ ਦੁਕਾਨ ਸੇ। ਜਦ ਅਸੀਂ ਬਾਹਰ ਆਏ ਜੀ, ਮੈਨੂੰ ਕਹਿੰਦਾ ਤੂੰ ਸਾਈਡ ਹੋ ਜਾ, ਮੈਂ ਸਾਈਡ ਹੋ ਗਿਆ ਜੀ, ਉਹਨੂੰ ਕੁੱਟਣ ਲੱਗਿਆ ਜੀ।
ਅੱਛਾ।
ਉਹਨੂੰ ਪਹਿਲਾਂ ਡੰਡੇ ਨਾਲ ਮਾਰਿਆ ਜੀ, ਡੰਡੇ ਛੱਡ ਕੇ ਫਿਰ ਕਿਰਪਾਨ ਨਾਲ ਮਾਰਨ ਲੱਗਿਆ ਜੀ।
ਕੀ ਗੱਲ ਕੀ ਹੋਈ ਸੀ? ਕਿਹੜੀ ਗੱਲ ਲੈ ਕੇ ਲੜਾਈ ਹੋਈ ਹੈ?
ਗੱਲ ਕੁਛ ਨਹੀਂ ਹੋਈ ਜੀ, ਅਸੀਂ ਤਾਂ ਦੁਕਾਨ ਤੇ ਬਾਹਰ ਨਿਕਲੇ ਜੀ, ਜਦ ਉਹਨੂੰ ਫੜ ਲਿਆ ਜੀ, ਉਹਨੂੰ ਕੁੱਟਣ ਲੱਗਿਆ ਜੀ।
ਗੱਲ ਨਾਲ ਕੋਈ ਗੱਲ ਹੋਈ ਸੀ? ਕੀ ਨਾਮ ਹੈ ਤੁਹਾਡਾ?
ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ ਜੀ, ਮੈਂ ਤਾਂ ਠੇਕੇਦਾਰ ਪੈਸੇ ਦੇਣ ਆਇਆ ਸੀਗਾ ਜੀ।
ਕਾਹਦੇ?
ਦਿਹਾੜੀਆਂ ਦੇ ਜੀ, ਚਾਰ ਦਿਹਾੜੀਆਂ ਦੇ। ਠੀਕ ਹੈ ਜੀ, ਮੈਨੂੰ ਕਹਿੰਦਾ ਵੀ ਜੇਬਾਂ ਦਿਖਾ ਤੇਰੀ, ਜੇਬਾਂ ਦੇ ਵਿੱਚ ਹੈ ਕੀ ਆ? ਮੇਰੀ ਜੇਬ ਚੋਂ ਵੀ ਕੁਝ ਵੀ ਨਹੀਂ ਨਿਕਲਿਆ ਜੀ। ਤੇ ਉਹ ਨਾਲ ਦਾ ਮੁੰਡਾ ਜਿਹੜਾ ਠੇਕੇਦਾਰ ਸੀਗਾ, ਕਹਿੰਦਾ ਤੂੰ ਜੇਬਾਂ ਦਿਖਾ, ਤੇਰੀ ਜੇਬਾਂ 'ਚੋਂ ਕੀ ਆ? ਉਹਨੇ ਸਾਰਾ ਪਰਸ ਪੁਰਸ ਸਾਰਾ ਕੁਝ ਫੋਲ ਲਿਆ, ਕੁਝ ਵੀ ਨਹੀਂ ਸੀਗਾ ਜੇਬਾਂ 'ਚ। ਤੇ 2000 ਰੁਪਈਆ ਸੀਗਾ ਮੈਨੂੰ ਫੜਾਉਣ ਆਇਆ ਜਿਹੜਾ, ਉਹ 2000 ਰੁਪਈਆ ਨਾਲ ਲੈ ਗਿਆ ਜੀ।
ਫਿਰ ਤੁਸੀਂ ਕੰਪਲੇਂਟ ਲਿਖਾਈ ਕਿਤੇ?
ਕੰਪਲੇਂਟ ਨਹੀਂ ਲਿਖਾਈ ਜੀ, ਮਹੱਲੇਦਾਰੀ ਸੀ ਆਇਆ ਜੀ, ਕਹਿੰਦਾ ਮੈਨੂੰ ਪ੍ਰੂਫ ਦੇ ਦਿਓ, ਮੈਂ 2000 ਰੁਪਏ ਵਾਪਸ ਦੇ ਦੂੰ।
ਕੌਣ ਕਹਿੰਦਾ ਇਹ?
ਲਵਲੀ ਕਹਿੰਦਾ ਜੀ।
ਨਹੀਂ, ਉਹ ਪ੍ਰੂਫ ਕਿਸ ਗਰਾਊਂਡ ਤੇ ਮੰਗਦਾ ਉਹਨੂੰ?
ਮੈਨੂੰ ਪਤਾ ਹੀ ਨਹੀਂ ਹੈਗਾ ਜੀ ਕਿਸ ਚੀਜ਼ ਤੇ ਪ੍ਰੂਫ ਮੰਗ ਰਿਹਾ ਸੀਗਾ ਜੀ। ਮੈਂ ਕਿਹਾ ਵੀ ਚਲੋ ਕੋਈ ਵੀ ਮਹੱਲੇਦਾਰੀ ਆ, ਵੀ ਹੁਣ ਕੋਈ ਨਹੀਂ, ਡੈਡੀ ਆਊਗਾ, ਡੈਡੀ ਨੂੰ ਬੁਲਾ ਕੇ ਦੱਸ ਦਾਂਗੇ ਵੀ 2000 ਰੁਪਇਆ ਲੈ ਗਏ ਆ ਜੀ, ਦਵਾ ਦਿਓ 2000 ਰੁਪਇਆ।
ਫਿਰ ਹੁਣ ਮੁੰਡੇ ਨੂੰ ਲੈ ਗਏ ਉਹ?
ਲੈ ਗਏ, ਹਸਪਤਾਲ ਲੈ ਗਏ ਜੀ।
ਹਸਪਤਾਲ ਲੈ ਗਏ।
ਹਸਪਤਾਲ ਲੈ ਕੇ ਚਲੇ। ਨਹੀਂ, ਸੀਰੀਅਸ ਆ ਜ਼ਿਆਦਾ ਮੁੰਡਾ ਜੀ। 32 ਚ ਕਰਤਾ, 32 ਚ ਕਰਤਾ ਜੀ।
ਇਹ ਇਕੱਲਾ ਹੀ ਹੱਥ 'ਚ ਤਲਵਾਰ ਸੀ, ਨੰਗੀ ਤਲਵਾਰ ਲਈ ਫਿਰਦਾ ਸੀ। ਇਹਦੀ ਵੀਡੀਓ ਸ਼ਾਇਦ ਆਪਾਂ ਭੇਜ ਦਾਂਗੇ ਤੁਹਾਨੂੰ।
ਨੰਗੀ ਤਲਵਾਰ ਲੈ ਕੇ ਘੁੰਮਦਾ ਜੀ।
ਨੰਗੀ ਤਲਵਾਰ ਲੈ ਕੇ ਘੁੰਮ ਰਿਹਾ। ਇਸ ਚ ਇਹਦਾ ਉਹ ਤਾਂ ਕਹਿੰਦਾ ਜੋ ਬਣਦੀ ਕਾਰਵਾਈ ਇਹਦੀ ਪੂਰੀ ਕੀਤੀ ਜਾਵੇ, ਕਿਉਂਕਿ ਜੋ ਵੀ ਹੋਇਆ ਗਲਤ ਹੋਇਆ।
ਨਹੀਂ, ਐਲੀਗੇਸ਼ਨ ਕੀ ਨੇ ਵੀ ਕੀ ਡਰੱਗਸ ਡਰੱਗਸ ਦਾ ਕੋਈ ਮਾਮਲਾ?
ਡਰੱਗ ਕੋਈ ਮਾਮਲਾ ਨਹੀਂ। ਇਹ ਮੁੰਡਾ ਵਿਚਾਰਾ ਘਰੋਂ ਨਿਕਲੇ ਰੋਟੀ ਪਾਣੀ ਖਾ ਕੇ ਇੱਧਰ ਨੂੰ ਗਿਆ, ਦੱਸਿਆ ਨਹੀਂ ਕੀ ਗੱਲ ਹੋਈ ਇਹਨੇ, ਉਹਨੇ ਜਾ ਕੇ ਤਲਵਾਰ ਨਾਲ ਬਾਹਾਂ
ਕੰਮ ਕਰਦਾ ਸੀ ਜੀ, ਕੱਚੇ ਸੀ।
ਤੋਂ ਹੋਇਆ ਸੀ ਆਪਣੇ।
ਕੀ ਨਾਂ ਕੀ ਇਹਦਾ ਜਿਹਨੇ ਮਾਰੀ?
ਜੱਤੀ ਨਾ ਹੋਏਗਾ।
ਜਿਹਨੇ ਮਾਰੀ ਉਹ ਹੋ ਗਿਆ?
ਉਹਦਾ ਲਵਲੀ ਨਿਹੰਗ ਬਣਿਆ ਨਵਾਂ ਹੁਣ।
ਅੱਛਾ ਜੀ।
ਨਵਾਂ ਨਿਹੰਗ ਬਣਾਇਆ।
ਨਿਹੰਗਾਂ ਨੂੰ ਬਦਨਾਮ
ਤੇ ਨਿਹੰਗਾਂ ਨੂੰ ਬਦਨਾਮ ਕਰ ਰਿਹਾ ਬਸ ਇੱਕ ਤਰ੍ਹਾਂ ਦਾ ਇਹ, ਹੋਰ ਕੁਝ ਨਹੀਂ। ਦੇਖੋ, ਇਹਨਾਂ ਨੇ ਜੋ ਵੀ ਕੀਤਾ ਗਲਤ ਕਰਿਆ ਬਸ। ਜੋ ਵੀ ਸੀ ਉੱਥੇ ਜਾ ਕੇ ਆਪਣਾ ਥਾਣੇ ਜਾ ਕੇ ਕਾਰਵਾਈ ਕਰਾਂਦਾ, ਉਹ ਕਾਰਵਾਈ ਕਰਦੇ, ਇਹ ਕੁਝ ਨਾ ਕਰਦਾ।
ਹੁਣ ਕਿੱਥੇ ਭੇਜਿਆ?
ਹੁਣ ਇਹ ਪੀਜੇ ਭੇਜੇ 16।
ਗੱਲ ਇਹ ਜੀ, ਇਹ ਕਹਿੰਦਾ ਵੀ ਮੈਂ ਸਮਾਜ ਸੇਵਕ ਹੈ।
ਕੌਣ?
ਲਵਲੀ ਬਾਣਾ ਨਿਹੰਗਾਂ ਦਾ ਪਾਇਆ, ਗੋਲੀਆਂ ਆਪ ਖਾਂਦਾ, ਨਸ਼ੇ ਆਪ ਕਰਦਾ। ਕੱਲ ਇਹਨੇ ਪਾਰਕ ਚੋਂ 25,000 ਰੁਪਏ ਖੋਇਆ। ਠੀਕ ਹੈ, ਹੁਣ ਉਹਨਾਂ ਨੂੰ ਕਹਿੰਦਾ 4000 ਵਾਪਸ ਕਰਦਾ। ਉਹਨਾਂ ਨੇ ਪੈਸੇ ਮੰਗੇ, 4000 ਫਾੜ ਕੇ ਨੇ ਸਿੱਟਤਾ ਅੰਗਰੇਜ਼ ਨੇ। ਕਾਹਦਾ ਨਿਹੰਗਾ? ਨਿਹੰਗਾਂ ਦਾ ਬਾਣਾ ਬਦਨਾਮ ਕਰਦਾ। ਸਰਕਾਰ ਬੈਠੀ ਨਸ਼ਾ ਛਡਾਉਣ ਨੂੰ, ਇਹਦਾ ਮਤਲਬ ਥੋੜਾ ਕਿਰਪਾਨਾਂ ਨਾਲ ਬੰਦਾ ਵੱਢ ਕੇ ਸਿੱਟੂਗਾ। ਇਹਨਾਂ ਕਾਨੂੰਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜੇ ਕਾਨੂੰਨ ਨਹੀਂ ਕਾਰਵਾਈ ਕਰੂਗਾ, ਫਿਰ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ।
ਨਹੀਂ,
ਆਏ ਸੀ ਜੀ, ਪਤਾ ਲੱਗਿਆ ਵੀ ਉਹ ਕੋਈ ਲਵਲੀ ਦਾ ਉਹਦਾ ਝਗੜਾ ਹੋਇਆ ਤੇ ਅਸੀਂ ਹੁਣੇ ਹੀ ਬਿਆਨ ਲਿਖ ਲਿਆ। ਬਿਆਨ ਲਿਖ ਕੇ ਤੇ ਹੁਣੇ ਹੀ ਐਫ ਦਰਜ ਕਰ ਦਿੱਤਾ।
ਤੁਹਾਡੇ ਮੁਤਾਬਕ ਕਿੰਨੀ ਕੁ ਇੰਜਰੀ ਹੈ? ਹੱਥ ਠੀਕ ਨੇ ਜਾਂ ਜੁੜ ਜਾਣਗੇ ਕਿ?
ਦੇਖੋ, ਡਾਕਟਰ ਦੇ ਨਾ, ਡਾਕਟਰ ਨੇ ਪੱਟੀ ਵਗੈਰਾ ਫਸਟ ਏਡ ਦਿੱਤੀ ਸੀ, ਉਹਨਾਂ ਪੱਟੀ ਕਰਤੀ, ਅਸੀਂ ਦੇਖੇ ਨਹੀਂ ਹੈਗੇ ਤੇ ਜਿੱਦਾਂ ਵੀ ਹੋਊਗਾ ਅਸੀਂ ਰੈਸਟ ਕਰਕੇ ਹੁਣੇ ਐਫ ਦਰਜ ਕਰਕੇ ਹੁਣੇ ਰੈਸਟ ਕਰ ਲਵਾਂਗੇ।
ਸੋ ਪੁਲਿਸ ਮੁਤਾਬਕ
प्रॉपर्टी बेचने और खरीदने के लिए संपर्क करें फेयर डील प्रॉपर्टीज।